ਆਪਣੀ ਬਾਈ ਗੱਡੀ ਆਉਂਦੀ ਆ ਭਾਈ ਵਾਲੇ ਵਾਲੀ, ਤੇ ਬਾਈ ਚਾਰਦਾ ਮੱਝਾਂ। ਅੱਜ ਮੱਝਾਂ ਬਾਰੇ ਆਪਾਂ ਇਹ ਤੋਂ ਗਿਆਨ ਲੈਂਦੇ ਆ। ਉਹ ਆਉਂਦੀ ਆਪਣੀ ਗਾੜੀ। ਆਉਂਦੀ ਭਾਈ ਵਾਲੇ ਵਾਲੀ ਗੱਡੀ ਬਾਬੇ ਦੀ। ਚੱਲ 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 ਚੱਲ। ਚਲੋ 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 ਚਲੋ, ਸ਼ਾਬਾਸ਼। ਅੱਜ ਆਪਾਂ ਮੱਝਾਂ ਦੀ ਇੰਟਰਵਿਊ ਪਾਉਂਦੇ ਆ। ਪਰਸੋਂ ਪਾਈ ਸੀ ਆਪਾਂ ਬੱਕਰੀਆਂ ਦੀ, ਹੈਂ। ਬਾਈ ਬਹੁਤ ਚਿਰ ਦਾ ਮੱਝਾਂ ਚਾਰਦਾ ਇਹ। ਪੂਰਾ ਜਵਾਨ ਸੀ ਜਦੋਂ ਮੱਝਾਂ ਚਾਰਨ ਲੱਗਿਆ ਤੇ ਬੁੱਢਾ ਹੋ ਗਿਆ ਅੱਜ, ਦੇਖ ਲਓ। ਕਿਉਂ ਬਾਈ, ਕਿੰਨੀ ਉਮਰ ਦਾ ਲੱਗਿਆ ਚਾਰਨ ਤੂੰ?
ਹੁਣ ਮੈਂ ਤਾਂ ਲੱਗਿਆ 10 ਸਾਲ ਦੇ।
10 ਸਾਲ ਦਾ ਹੀ? ਲਾ ਲਾ ਹਿਸਾਬ ਤੇ ਫਿਰ ਕਿੰਨੀ ਉਮਰ ਹੋ ਗਈ ਕਿ ਨਹੀਂ? ਬਾਈ ਦੀ ਉਮਰ ਬਹੁਤ ਹੋ ਗਈ ਤੇਰੀ, ਹੋਊ ਹੁਣ 60 65 ਸਾਲ ਦੀ ਮੈਂ 65 ਸਾਲ ਦੀ, ਫਿਰ 10 ਕੁ ਸਾਲ ਦਾ ਲੱਗਾ, 55 ਸਾਲ ਹੋ ਗਏ ਬਾਈ ਨੂੰ ਮੱਝਾਂ ਚਾਰਦੇ ਨੂੰ।
ਹਾਂ, ਇੰਨੀ ਤਾਂ ਹੈਗੀ ਆ।
ਆ ਤੇ ਆ ਸਾਰੀਆਂ ਮੱਝਾਂ ਬਾਈ ਚਾਰਦਾ, ਬਹੁਤ ਵਧੀਆ ਮੱਝਾਂ। ਠੀਕ ਆ। ਤੇ ਇਹਨਾਂ ਚੋਂ ਸੂਈਆਂ ਵੀ ਹੈ ਕੋਈ ਕਿ ਨਹੀਂ?
ਸੂਈਆਂ ਹੀ ਆ ਸਾਰੀਆਂ।
ਸਾਰੀਆਂ ਹੀ ਸੂਈਆਂ। ਠੀਕ ਆ। ਤੇ ਠੀਕ ਆ, ਤੇ ਇਹ ਜਾਣੀ ਧਾਰ ਵੇਲੇ ਨੂੰ ਲੈ ਜਾਣਾ ਹੈ।
ਦੋ ਕੀ ਆ ਤੋਕੜਾਂ ਵਿੱਚ।
ਠੀਕ ਆ, ਠੀਕ ਆ।
ਨਾ।
ਹਟਾ। ਠੀਕ ਆ, ਠੀਕ ਆ, ਬਹੁਤ ਵਧੀਆ। ਹਾਂ, ਉਹਨੇ ਰੱਜੀਆਂ ਵੀਆਂ ਅਸਲ ਹਨਾ। ਹੁਣ ਅਸਲ ਇਹ ਕੜਾ ਮਾਰਦੀਆਂ ਸੌਰੇ ਅੱਗੇ। ਅਸਲ ਇਹ ਰੱਜੀਆਂ ਹੋਈਆਂ ਹੁਣ ਬਾਈ, ਤਾਂ ਕਰਦੀਆਂ ਐਵੇਂ। ਚਲੋ, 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 ਚਲੋ। ਸ਼ਾਬਾਸ਼, ਸ਼ਾਬਾਸ਼, ਚਲੋ। ਸਾਰੀਆਂ ਬਾਈ ਕਹਿੰਦਾ ਵੀ ਸੂਈਆਂ ਵੀ ਐ। ਆਹ ਸਾਰੀਆਂ ਕਟਰੂ ਬਸਰੂ ਆਈਂ ਪਲ ਜਾਂਦੇ ਆ, ਦੇਖ ਲਓ ਨਾਲ ਤੁਰ ਫਿਰ ਕੇ। ਤੇ ਦੁੱਧ ਇਹ ਘੱਟੋ ਘੱਟ 2 ਕਿਲੋ ਦੂਜੀਆਂ ਮੱਝਾਂ ਨਾਲੋਂ ਇਹ ਵੱਧ ਦਿੰਦੀਆਂ ਹੋਣਗੀਆਂ, 2 ਕਿਲੋ। ਕਿਉਂ ਜਿਹੜਾ ਪਸ਼ੂ ਬਾਹਰ ਚਰਦਾ ਨਾ, ਨਾ ਤਾਂ ਬਾਈ ਤੁਰ ਫਿਰ ਲੈਂਦਾ, ਤੇ ਨਾਲੇ ਪਸ਼ੂ ਥਾਂ ਥਾਂ ਦਾ ਪੱਠਾ ਖਾਣਾ ਇਹਨੇ, ਗੋਭਾ, ਲਾ ਲਓ ਹਿਸਾਬ। ਆਹ ਸਾਰੀਆਂ ਥਾਂ ਥਾਂ ਦੀਆਂ, ਆਹ ਸਾਰੀਆਂ ਲੈ। ਉਹ ਬੱਕਰੀਆਂ ਵੀ ਆਉਂਦੀਆਂ ਬਾਈ ਉਧਰੋਂ। ਆਹ ਸਾਰੀਆਂ ਬਾਈ ਚਾਰਦਾ ਜਾਂਦਾ ਤੇ ਉਧਰੋਂ ਇਹਨੇ ਚਾਰਦੇ ਨੇ ਤੁਰਿਆ ਹੋਣਾ ਤੇ ਧਾਰਾਂ ਵੇਲੇ ਨੂੰ ਆਥਣ ਨੂੰ ਇਹ ਜਾ ਵੜਦਾ ਘਰੇ। ਸਮਝਿਆ ਕਿ ਨਹੀਂ ਗੱਲ? ਆਹ ਲਾ ਲਓ ਹਿਸਾਬ ਲੈ।
ਤੇ ਦੁੱਧ ਡੇਅਰੀ ਵੀ ਪਾਉਂਦੇ ਹੋਵੋਗੇ ਫਿਰ, ਹੈਂ?
ਨਹੀਂ, ਘਰਾਂ ਦੀ ਡੇਅਰੀ 'ਚ ਪਾ ਦੀ, ਘਰਾਂ ਵਾਲੀ ਲੈ ਜਾਂਦੀ।
ਠੀਕ ਆ, ਘਰਾਂ ਵਾਲੇ ਲੈ ਜਾਂਦੇ ਆ। ਜਿਹੜੇ ਚਾਰੇ ਪਸ਼ੂਆਂ ਦਾ ਬਾਈ ਘਰਾਂ ਲੈ ਜਾਣਾ ਤਾਂ ਦੁੱਧ ਦੂਣਾ ਫਰਕ ਆ। ਹੈਂ? ਘਰਾਂ ਵਾਲੇ ਬਹੁਤ ਆਉਂਦੇ ਆ। ਹਾਂ, ਬਸ ਫਿਰ ਹੁਣ ਤਾਂ ਬਾਈ ਘਰਾਂ ਵਾਲੇ ਸਗਾ ਦੁੱਧ ਵੀ 70 ਰੁਪਈਏ ਕਿਲੋ ਜਾਂਦਾ ਹੋਊ। 70 ਰੁਪਈਏ ਕਿਲੋ। ਬਾਈ ਕਹਿੰਦਾ ਵੀ ਘਰਾਂ ਵਾਲੇ ਬਹੁਤ ਆਉਂਦੇ ਆ। ਯਾਰ ਆਹ ਜਿਹੜੇ ਹੁਣ ਆਹ ਪਸ਼ੂ ਚਰਦੇ ਆ ਬਾਹਰ, ਇਹ ਤਾਂ ਯਾਰ ਘਿਓ ਤੂੰ ਹਿਸਾਬ ਲਾ, ਦੁੱਧ ਇਹਦਾ ਲਾ ਲਾ ਹਿਸਾਬ, ਇਹ ਤਾਂ 70-75 ਰੁਪਈਏ ਕੋਈ ਮਾਇਨਾ ਨਹੀਂ ਰਖਾਉਂਦਾ, ਕਿਉਂਕਿ ਪਸ਼ੂ ਜਿਹੜਾ ਚਰਦਾ ਹੋਵੇ ਨਾ, ਉਹ ਬਹੁਤ ਵਧੀਆ ਮਤਲਬ ਉਹਦਾ ਦੁੱਧ ਹੁੰਦਾ, ਕਿਉਂਕਿ ਚੰਗਾ ਪੱਠਾ ਖਾਣਾ, ਘਾਹ ਖਾਣਾ, ਹਾਂ, ਕਿੱਥੇ ਫੀਡ ਜਾਂ ਪਰਾਲੀ ਖਾਣੀ, ਕਿੱਥੇ ਘਿਓ ਘਾਹ ਛਕਣਾ। ਦੇਖ ਲੈ ਹਰਾ ਹਰਾ ਘਾਹ ਆ, ਕਿੰਨਾ ਵਧੀਆ ਘਾਹ ਜਿਹਾ ਤਿੜਾਂ ਵਾਲਾ ਸਾਰਾ ਇਹਨਾਂ ਨੇ ਪਸ਼ੂਆਂ ਨੇ ਛਕਣਾ ਤੇ ਫੇਰ ਇਹਨਾਂ ਨੇ ਦੁੱਧ ਦੇਣਾ ਤੇ ਆਪੇ ਹੀ ਬਾਈ ਪਸ਼ੂ ਦੁੱਧ ਵੱਧ ਦਿੰਦਾ। ਤੇ ਨਾ ਦੁੱਧ ਬਾਈ ਕਹਿੰਦਾ ਗਾੜ੍ਹਾ ਬਹੁਤ ਆ ਤੇ ਘਰਾਂ ਵਾਲੇ ਲੋਕ ਆਉਂਦੇ ਆ ਦੁੱਧ ਲੈਣ, 2-2 ਕਿੱਲੋ, 4-4 ਕਿੱਲੋ। ਹਾਂ, ਬਹੁਤ ਪਸ਼ੂ ਹੈ ਨਹੀਂ ਕਿ ਲੋਕਾਂ ਦੇ ਬਹੁਤ, ਇਸ ਕਰਕੇ ਦੁੱਧ ਤਾਂ ਬਾਈ ਪਿੰਡ 'ਚ ਹੀ ਨਹੀਂ ਪੂਰਾ ਹੁੰਦਾ ਸਹੀ ਪੁੱਛੇ ਤਾਂ। ਉਹ ਬਾਈ ਲੈ ਗਏ ਬੱਕਰੀਆਂ, ਹੋ ਉਹਦੇ ਉਹਨਾਂ ਦੀ ਵੀ ਇੰਟਰਵਿਊ ਪਾਉਂਦੇ ਆ ਜਾ ਕੇ, ਬੱਕਰੀਆਂ ਦੀ ਵੀ। ਆਹ ਸਾਰੇ ਮੱਕੀ ਆ ਡਾਂਗੀ ਵਾਲਿਆਂ ਦੀ ਬੀਜੀ ਵੀ ਆਹ ਸਾਰੀ। ਹਾਂ, ਹੋ ਦੇਖ ਲਾ ਸਾਰੇ, ਕਣਕ ਤਾਂ ਸਮਝ ਲਾ ਆਈ ਪਈ ਆ। ਉਹ ਚੱਲ ਕੇ ਬੱਕਰੀਆਂ ਦੀ ਪਾਉਨੇ ਆ ਇੰਟਰਵਿਊ ਬਾਈ ਚੱਲ ਕੇ। ਉਹ ਜਾਂਦੀਆਂ ਬੱਕਰੀਆਂ ਤਾਂ ਬਾਈ ਲੰਘ ਗਈਆਂ ਬਾਬੇ ਦੀ ਜਗ੍ਹਾ। ਹੁਣ ਤਾਂ ਟਾਈਮ ਗਿਆ ਲੰਘ, ਬਾਬੇ ਦੀ ਜਗ੍ਹਾ ਲੰਘ ਗਈਆਂ, ਨਹੀਂ ਬੱਕਰੀਆਂ ਦੀ ਇੰਟਰਵਿਊ ਅੱਜ ਪਾਉਣੀ ਸੀ। ਹੁਣ ਤੁਹਾਨੂੰ ਕੱਲ੍ਹ ਨੂੰ ਬੱਕਰੀਆਂ ਦੀ ਇੰਟਰਵਿਊ ਬਾਈ ਪਾਵਾਂਗੇ, ਠੀਕ ਆ। ਅੱਜ ਮੱਝਾਂ ਦੀ ਵੀ ਰਹਿਣ ਦਿਓ ਅੱਜ।
ਸੜਕ ਹੀ ਸੜਕ ਜਾਂਦੇ ਆ, ਬਾਬੇ ਵਾਲੀ ਸੜਕ, ਬਾਬੇ ਦੀ ਜਗ੍ਹਾ ਨੂੰ, ਬਾਬਾ ਭਾਈ ਸੁਖਰਾਮ ਦੀ ਜਗ੍ਹਾ ਨੂੰ। ਗਾਂਹ ਜਾ ਕੇ ਬੱਕਰੀਆਂ ਦੀ ਇੰਟਰਵਿਊ ਪਾਉਣੀ ਸੀ, ਹੋ ਗਈਆਂ ਬੱਕਰੀਆਂ। ਹੁਣ ਤੁਹਾਨੂੰ ਮੱਝਾਂ ਦੀ ਇੰਟਰਵਿਊ ਪਾਤੀ ਐ। ਹੁਣ ਕੱਲ੍ਹ ਨੂੰ ਸਹੀ ਬੱਕਰੀਆਂ ਦੀ, ਆਪਾਂ ਬੱਕਰੀਆਂ ਵੀ ਵਾਧਾ ਜਾਂਦੀ ਹੋਣੀ ਜਾਂਦੇ ਆ ਉਹ ਉਹਦੇ। ਓ ਬੱਲੇ। ਫੁੱਲ ਦੇਖੋ ਬਾਈ, ਦੇਖੇ ਫੁੱਲ? ਇਹ ਆ ਫੁੱਲ, ਕਿੱਡੇ ਕਿੱਡੇ ਫੁੱਲ। ਲੈ ਦੇਖੋ ਫੁੱਲ, ਇਹਨਾਂ ਦੇ ਗਾਂਹ ਨੂੰ ਬੀਜ ਬਣਾਵਾਂਗੇ। ਆਹ ਦੇਖੋ ਫੁੱਲ। ਕਿਉਂ ਮੱਲੋ, ਦੇਖੋ ਫੁੱਲ, ਸਰੋਂ ਫੁੱਲਾ। ਕਿੰਨੇ ਸੋਹਣੇ ਲੱਗਦੇ ਲੈ। ਕਿੰਨੇ ਸੋਹਣੇ ਲੱਗਦੇ ਫੁੱਲ ਹੈ। ਲੈ ਹੈ, ਮਿਲਣੇ ਇਹੋ ਜਿਹੇ ਫੁੱਲ ਕਿਤੇ? ਇਹੋ ਜਿਹੇ ਫੁੱਲ ਮਿਲਣੇ ਬਹੁਤ ਮੁਸ਼ਕਲ ਆ ਬਾਈ। ਆਹ ਦੇਖੋ ਗੁੰਦੇ ਪਏ ਆ ਫੁੱਲ ਗੁੰਦੇ। ਗਾਂਹ ਨੂੰ ਇਹਨਾਂ ਦਾ ਬੀਜ ਬਣਾਉਣਾ ਵਧੀਆ। ਆਹ ਪਏ ਆ ਗੁੰਦੇ ਫੁੱਲ ਲੈ। ਆਹ ਦੇਖੋ ਅੰਬ ਝੁਕਿਆ ਖੜਾ ਲੈ। ਖੜਾ ਕਿ ਨਹੀਂ ਝੁਕਿਆ?
ਹਾਂ ਸਾਰੇ, ਆਹ ਦੇਖੋ, ਤੁਹਾਨੂੰ ਗੰਢੇ ਦਿਖਾਉਣਾ ਹੁਣ। ਗੰਢੇ, ਗੰਢੇ ਵਿੱਚ ਦੀ ਆਹ ਦੇ ਆਪਣੇ ਗੰਢੇ ਤੇ ਮਿਰਚਾਂ, ਆਹ ਦੇਖ ਲਓ, ਵਿੱਚ ਦੀ ਗੰਢੇ ਮਿਰਚਾਂ। ਹੋ ਪਰੇ ਆਪਣੀ ਸਰੋਂ ਸੀ, ਮੂੰਗਰੇ ਮਾਂਗਰੇ ਵੱਢ ਸੱਟ ਤੇ ਲਸਣ ਪੱਟਣਾ ਹੁਣ ਕੱਲ੍ਹ ਨੂੰ ਕਹਿਣਾ ਇਹਨਾਂ ਨੂੰ, ਹੈਪੀ ਨੂੰ ਵੀ ਲਸਣ ਪੱਟ ਦੇ। ਠੀਕ ਆ। ਇਹੋ ਜਿਹਾ ਗੇਂਦਾ ਬਾਈ ਨਹੀਂ ਕਿਤੇ ਦਿਸਣਾ। ਬੀਜ ਜੇ ਕਿਸੇ ਨੇ ਲੈ ਕੇ ਜਾਣਾ, ਇੱਕ ਫੁੱਲ 5 ਰੁਪਈਏ ਦਾ ਦੇਵਾਂਗੇ, ਇੱਕ ਫੁੱਲ ਬੀ ਵਾਸਤੇ। ਇਹ ਬੂਟੇ ਲਿਆਂਦੇ ਸੀ ਅਸੀਂ ਯੂਨੀਵਰਸਿਟੀ ਦੇ ਵਿੱਚੋਂ, ਇੱਕ ਬੂਟਾ ਲਿਆ ਸੀ ਅਸੀਂ 10 ਰੁਪਈਏ ਦਾ। ਜਿਹੜੇ ਸਾਹਮਣੇ ਯੂਨੀਵਰਸਿਟੀ ਦੇ ਸਾਹਮਣੇ ਨਹੀਂ ਬੂਟੇ ਆ, ਦੁਕਾਨਾਂ ਪਈਆਂ ਬੀਆਂ ਵਾਲੀਆਂ, ਉੱਥੇ ਫੁੱਲ ਵਿਕਦੇ ਸੀ। ਉਹਨਾਂ ਚੋਂ ਅਸੀਂ ਇਹ ਫੁੱਲ ਲਿਆਂਦੇ ਸੀ ਬੂਟੇ ਲੱਗੇ ਲਗਾਏ। 10 ਰੁਪਈਏ ਦਾ ਇੱਕ ਬੂਟਾ ਲਿਆ ਸੀ, ਪੰਜ ਬੂਟੇ ਲਏ ਸੀ 50 ਦੇ। ਤੇ ਹੁਣ ਇੱਕ ਫੁੱਲ ਅਸੀਂ 5 ਰੁਪਈਏ ਦਾ ਦੇਣਾ ਜੇ ਕਿਸੇ ਨੇ ਲਿਜਾਣਾ ਤੇ ਘਰੇ ਲਾਉਣ ਵਾਲੀ ਚੀਜ਼ ਆ ਇਹ। ਆਪਦੇ ਘਰ ਦੀ ਸ਼ਾਨ ਆ ਇੱਕ ਫੁੱਲ, ਘਰ ਦੀ ਸ਼ਾਨ।